ਸੋ ਦੋਸਤੋ, ਆਪਾਂ ਕੁਰਾਲੀ ਦੇ ਬੱਤੀਆਂ ਵਾਲੇ ਚੌਂਕ ਤੇ ਆ। ਸੋ ਅੱਜ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਰੋਡ ਚੱਲ ਰਿਹਾ ਤੇ ਜਿਹੜਾ ਰੋਪੜ ਤੋਂ ਕੁਰਾਲੀ ਨੂੰ ਹੋ ਕੇ ਚੰਡੀਗੜ੍ਹ ਨੂੰ ਰੋਡ ਜਾਂਦਾ ਹੈ, ਸੋ ਉਸ ਰੋਡ ਤੇ ਧਰਨਾ ਲੱਗਿਆ ਹੋਇਆ। ਸੋ ਦੇਖਦੇ ਹਾਂ।
ਮੋਹਾਲੀ ਪ੍ਰਸ਼ਾਸਨ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਮੋਹਾਲੀ ਪ੍ਰਸ਼ਾਸਨ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਮਨੁੱਖੀ ਜਾਨਾਂ ਨਾਲ ਖੇਡਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਨੁੱਖੀ ਜਾਨਾਂ ਨਾਲ ਖੇਡਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਖੂਨੀ ਡੋਰ ਬੰਦ ਕਰੋ। ਬੰਦ ਕਰੋ।
ਚਾਇਨਾ ਡੋਰ ਨੂੰ ਲੈ ਕੇ ਧਰਨਾ ਲੱਗਿਆ ਹੋਇਆ ਦੋਸਤੋ।
ਕਰੋ। ਬੰਦ ਕਰੋ, ਬੰਦ ਕਰੋ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ ਖੂਨੀ ਡੋਰ ਖੂਨੀ ਡੋਰ ਖੂਨੀ ਡੋਰ ਮੋਹਾਲੀ ਪ੍ਰਸ਼ਾਸਨ ਹੋਸ਼ ਮੇਂ ਆਓ।
ਆਪਣੇ ਹੱਕ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਮਨੁੱਖੀ ਜਾਨਾਂ ਨਾਲ ਖੇਡਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਚਾਇਨਾ ਡੋਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਖੂਨੀ ਡੋਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰ, ਇੱਕ ਰੋਪੜ ASI ਸਾਹਿਬ ਨੇ, ਕੱਲ੍ਹ ਦਾ ਕੇਸ ਹੈ ਜੀ, ਇੱਕ ਦੁਕਾਨਦਾਰ ਨੂੰ ਫੜਿਆ ਜਿਹਦੇ ਕੋਲ ਚਾਇਨਾ ਡੋਰ ਦੇ 11 ਗੱਟੂ ਫੜੇ ਗਏ ਆ। ਸੋ ਕਿਆ ਕਹਿਣਾ ਚਾਹੋਗੇ ਇਸ ਵਿਸ਼ੇ ਵਿੱਚ?
ਦੇਖੋ, ਇਹਨਾਂ ਦੀ ਡਿਊਟੀ ਹੈ, ਫੜਨਾ ਚਾਹੀਦਾ ਹੈ, ਐਪਰੀਸ਼ੀਏਟ ਕਰਾਂਗੇ, ਚੰਗਾ ਗੱਲ ਹੈ। ਜਿਹੜੀ ਗੱਲ ਸਾਨੂੰ ਨੁਕਸਾਨ ਪਹੁੰਚਾਉਂਦੀ ਹੈ, ਨਸ਼ੇ ਮਾੜੇ ਹੈ ਹੀ, ਉਹ ਹੌਲੀ ਹੌਲੀ ਨੁਕਸਾਨ ਕਰਦੇ ਨੇ, ਇਹ ਤਾਂ ਇੱਕਦਮ ਕਿਸੇ ਦਾ ਚਿਹਰਾ ਵੱਢਿਆ ਜਾਂਦਾ, ਕਿਸੇ ਦੀ ਅੱਖ ਚਲੇ ਜਾਂਦੀ ਹੈ। ਬਡਾਲੀ ਪਿੰਡ ਦੇ ਨੌਜਵਾਨ ਦੀ ਡੈਥ ਹੋ ਗਈ ਹੈ ਤੇ ਇਹ ਤਾਂ ਇੱਕਦਮ ਐਕਸ਼ਨ ਕਰਦੀ ਹੈ। ਸੋ ਇਹ ਖੂਨੀ ਡੋਰ ਹੈ, ਚਾਇਨਾ ਡੋਰ ਨਹੀਂ। ਸੋ ਇਸ ਨੂੰ ਰੋਕਣ ਦੇ ਲਈ ਅੱਜ ਜਦੋਂ ਸਾਡੇ ਸਿਰ ਤੋਂ ਪਾਣੀ ਵਗ ਗਿਆ ਤਾਂ ਅਸੀਂ ਇੱਥੇ ਆ ਕੇ ਹੁਣ ਡਟੇ ਹਾਂ ਕਿ ਇਸ ਦੇ ਖਿਲਾਫ ਕਾਰਵਾਈ ਕਰੇ ਪੁਲਿਸ ਪ੍ਰਸ਼ਾਸਨ। ਅਸੀਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਪੱਤਰਕਾਰ ਭਾਈਚਾਰਾ ਮਿਲ ਕੇ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਸਾਡੇ ਲੋਕਾਂ ਦੀ ਸੁਰੱਖਿਆ ਦਾ ਸਵਾਲ ਹੈ ਇਹ।
ਸੋ ਅਗਰ ਫਿਰ ਵੀ ਤੁਹਾਡੇ ਇਸ ਸੰਘਰਸ਼ ਦੇ ਪ੍ਰਤੀ ਵੀ ਕੋਈ ਐਕਸ਼ਨ ਨਹੀਂ ਲੈਂਦੀ ਸਰਕਾਰ ਜਾਂ ਪ੍ਰਸ਼ਾਸਨ, ਫਿਰ ਤੁਸੀਂ ਕਿਆ ਕਰੋਗੇ?
ਦੇਖੋ, ਸਾਰਿਆਂ ਨੂੰ ਜਾਗਣਾ ਪਵੇਗਾ, ਜਿਉਂ-ਜਿਉਂ ਨੁਕਸਾਨ ਹੋ ਰਿਹਾ ਹੈ। ਹੁਣ ਅਸੀਂ DSP ਸਾਹਿਬ ਨੂੰ ਇਹ ਪੱਤਰ ਲਿਖਿਆ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਜ਼ਰੂਰ ਉਹਨਾਂ ਨੂੰ ਅਲਟੀਮੇਟਮ ਦੇਵਾਂਗੇ। ਸਾਨੂੰ ਆਸ ਹੈ ਕਿ ਉਹ ਜ਼ਰੂਰ ਇਸ ਕਾਰਜ ਨੂੰ ਪੂਰਾ ਕਰਾਂਗੇ, ਕਿਉਂਕਿ ਉਹਨਾਂ ਦੇ ਵੀ ਬੱਚੇ ਸ਼ਹਿਰਾਂ ਵਿੱਚ ਆਉਂਦੇ ਨੇ, ਨੁਕਸਾਨ ਸਾਰਿਆਂ ਦਾ ਹੀ ਹੈ।
ਇਹ ਸਿਰਫ ਦੁਕਾਨਦਾਰਾਂ ਨੂੰ ਫੜ ਕੇ ਹੀ ਇੱਕ ਆਪਣਾ ਲੋਕ ਦਿਖਾਵਾ ਕਰ ਰਹੇ ਆ। ਜਿੱਥੋਂ ਇਹ ਚਾਇਨਾ ਡੋਰ ਚੱਲਦੀ ਆ ਜਾਂ ਜਿੱਥੇ ਬਣਦੀ ਆ, ਉੱਥੇ ਕਿਉਂ ਨਹੀਂ ਕਾਰਵਾਈ ਕਰਦਾ ਪ੍ਰਸ਼ਾਸਨ?
ਦੇਖੋ, ਜੇ ਅੱਜ ਹੁਣ ਗੁਜਰਾਤ ਵਿੱਚ, ਚਾਈਨਾ ਵਿੱਚ ਫੈਕਟਰੀ ਲੱਗੀ ਵੀ ਆ, ਉੱਥੇ ਹੁਣ ਕੁਰਾਲੀ ਪੁਲਿਸ ਤਾਂ ਜਾ ਨਹੀਂ ਸਕਦੀ। ਉਹ ਘੱਟੋ ਘੱਟ ਆਪਣੇ ਸ਼ਹਿਰ ਵਿੱਚ ਤਾਂ ਅਸੀਂ ਰੋਕ ਸਕਦੇ ਹਾਂ। ਸੋ ਗੱਲ ਇਹ ਹੈ ਵੀ ਅਸੀਂ ਘੱਟੋ ਘੱਟ ਜਿੱਥੇ ਸਾਡੇ ਸਾਹਮਣੇ ਗਲਤ ਹੋ ਰਿਹਾ, ਹੁਣ ਨਸ਼ਾ ਪਿੱਛੋਂ ਆ ਰਿਹਾ ਹੋਣਾ ਪਾਕਿਸਤਾਨ ਤੋਂ, ਜਿਹੜਾ ਇੱਥੇ ਤਸਕਰ ਵੇਚ ਰਿਹਾ, ਫੜਨਾ ਤਾਂ ਉਹ ਪਊਗਾ ਨਾ।
ਕਿਉਂਕਿ ਉਹ ਵੀ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਦੇ ਵੀ ਬੱਚੇ ਨੇ। ਜਿਹੜੇ ਵੇਚ ਰਹੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਘੱਟੋ ਘੱਟ ਇਹ ਜ਼ਰੂਰ ਦੇਖਿਆ ਜਾਵੇ, ਕਿਸੇ ਦੇ ਬੱਚਿਆਂ ਨੂੰ ਨੁਕਸਾਨ ਕਰਕੇ ਜਿਹੜੀ ਤੁਸੀਂ ਕਮਾਈ ਕਰ ਰਹੇ ਹੋ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਕੱਲ੍ਹ ਨੂੰ ਤੁਹਾਡੇ ਬੱਚੇ ਵੀ ਇਹ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ
ਤੁਸੀਂ ਗੌਰ ਕਰਿਓ ਤੇ ਅਫਸਰਾਂ ਤੱਕ ਪਹੁੰਚਾਇਓ। ਇਹ ਨੁਕਸਾਨ ਰੋਜ਼ਾਨਾ ਹੀ ਹੈ, ਦੇਖੋ ਤੁਹਾਡੇ ਸਾਹਮਣੇ।
ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਚਾਇਨਾ ਡੋਰ ਨੂੰ ਲੈ ਕੇ, ਚਾਇਨਾ ਡੋਰ ਬੰਦ ਹੋਣੀ ਚਾਹੀਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਸੋ ਇਸ ਚਾਇਨਾ ਡੋਰ ਨੇ ਦੋਸਤੋ ਹੁਣ ਤੱਕ ਬਹੁਤ ਕੀਮਤੀ ਜਾਨਾਂ ਜਿਹੜੀਆਂ ਲੈ ਚੁੱਕੀ ਹੈ ਚਾਇਨਾ ਡੋਰ। ਸੋ ਤੁਸੀਂ ਦੇਖ ਸਕਦੇ ਹੋ।
ਇਹ ਬਹੁਤ ਜ਼ਰੂਰੀ ਹੈ। ਦੇਖੋ, ਸ਼ਰੇਆਮ ਵਿਕ ਰਹੀ ਹੈ ਡੋਰ। ਸਾਡਾ ਨੌ ਮੇਰੇ ਨਗਰ ਬਡਾਲੀ ਤੋਂ ਡੈਥ ਹੋਈ ਹੈ। ਫਿਰ ਅਸੀਂ ਰੋਡ ਤੇ ਆਏ ਸੀ, ਫਿਰ ਪ੍ਰਸ਼ਾਸਨ ਕਹਿੰਦਾ ਤੁਸੀਂ ਰੋਡ ਤੇ ਨਾ ਆਓ। ਸਾਨੂੰ ਇੱਕ ਨਾ ਇੱਕ ਦਿਨ ਰੋਡ ਪਰ ਆਉਣਾ ਪੈਣਾ ਲੋਕਾਂ ਨੂੰ ਉੱਠ ਕੇ। ਕੁਰਾਲੀ ਸ਼ਹਿਰ ਦੇ ਵਿੱਚ 2 ਨੰਬਰ ਦੇ ਵਿੱਚ ਪਟਾਕੇ ਵਿਕ ਰਹੇ, ਹੁਣ ਵੀ ਵਿਕ ਰਹੇ, 2 ਨੰਬਰ ਦੇ ਵਿੱਚ ਇਹ ਡੋਰ ਵਿਕ ਰਹੀ ਹੈ। ਇਹ ਸਾਰਾ ਸਰਕਾਰ ਦੀ ਸਹਿਮਤੀ ਨਾਲ ਹੋ ਰਿਹਾ ਹੈ 2 ਨੰਬਰ ਦਾ ਕਾਰੋਬਾਰ। ਜੇ ਸਰਕਾਰ ਜਾਗੇ ਤਾਂ ਜੇ ਇਸ ਤੇ ਐਕਸ਼ਨ ਹੋ ਕੇ ਦੇਖੋ, ਅਸੀਂ ਚਾਹੁੰਦੇ ਲੋਕਾਂ ਦੀਆਂ ਜਾਨਾਂ ਬਚਣ, ਚਾਹੇ ਪੋਲਿਊਸ਼ਨ ਨਾਲ ਜਾਨਾਂ ਖਤਮ ਹੋ ਰਹੀਆਂ। ਅੱਜ ਦਿੱਲੀ ਦਾ ਐਕਿਊਰੇਟ ਤੇ ਦੇਖੋ ਕਿੰਨੀ ਜ਼ਿਆਦਾ ਹੋ ਚੁੱਕਿਆ ਹਾਈਵੇ ਤੇ ਸਾਡਾ ਕਿੰਨਾ ਹੈ। ਜੇ ਇਸ ਤਰ੍ਹਾਂ ਹੀ ਰਿਹਾ ਤਾਂ ਕੁਝ ਨਹੀਂ ਬਣਨਾ, ਮਨੁੱਖਤਾ ਨਹੀਂ ਬਚਣੀ। ਸਾਡੀ ਪ੍ਰਸ਼ਾਸਨ ਜਰੀਏ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ, ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਹੈ, ਐਸੀ ਚੀਜ਼ ਨਾ ਆਪਾਂ ਵੇਚੀਏ, ਨਾ ਐਸਾ ਕਿੱਤਾ ਕਰੀਏ ਜਿਹੜਾ ਆਪਣੀਆਂ ਜਾਨਾਂ ਹੀ ਲੈ ਜਾਵੇ। ਅੱਜ ਇੱਕ ਬੱਚੇ ਦੀ ਜਾਨ ਚਲੇ ਗਈ, ਇੱਕੋ ਇਕਲੌਤਾ ਬੱਚਾ ਸੀ ਉਸ ਪਰਿਵਾਰ ਦਾ, ਤੀਜੀ ਮੰਜ਼ਿਲ ਤੇ ਡਿੱਗਣ ਕਾਰਨ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ, ਉਹ ਲੈ ਲੈਂਦੇ ਸ਼ੌਂਕ ਦੇ ਵਿੱਚ ਵੀ ਹਾਂ ਅਸੀਂ ਉਡਾਉਣਾ ਹੈ। ਰੋਡ ਤੇ ਜਾਂਦੇ ਰਾਹਗੀਰ ਨੂੰ ਨਹੀਂ ਪਤਾ ਵੀ ਸਾਹਮਣੇ ਦੇ ਵਿੱਚ ਕੋਈ ਡੋਰ ਜਾ ਰਹੀ ਹੈ। 1 ਮਿੰਟ ਦੇ ਵਿੱਚ ਮੇਰੇ ਸਾਹਮਣੇ ਔਨ the spot ਸਾਡੇ ਪਿੰਡ ਦੇ ਨੌਜਵਾਨ ਦੀ ਡੈਥ ਹੋਈ ਹੈ ਡੋਰ ਦੇ ਕਾਰਨ। ਅਜੇ ਤੱਕ ਮੁਆਵਜ਼ਾ ਵੀ ਨਹੀਂ ਮਿਲ ਸਕਿਆ। ਸ਼ਾਇਦ ਸਾਨੂੰ ਹਾਈਵੇ ਜਾਮ ਕਰਨਾ ਪੈਣਾ ਥੋੜੇ ਦਿਨ ਦੇ ਵਿੱਚ, ਜਿਹੜੇ ਹਾਲਾਤ ਬਣ ਰਹੇ ਆ, ਕਿਉਂਕਿ ਉਸ ਟਾਈਮ ਤਾਂ ਸਾਨੂੰ ਪ੍ਰਸ਼ਾਸਨ ਵੀ ਕਹਿੰਦਾ ਹਾਂਜੀ, ਮੈਡਮ ਵੀ ਕਹਿੰਦੀ ਸੀ, ਐਸਡੀਐਮ ਮੈਡਮ ਨੇ ਵੀ ਵਾਅਦਾ ਕਰਿਆ ਵੀ ਹਾਂਜੀ ਅਸੀਂ ਦਵਾਂਗੇ ਇਹਨੂੰ, ਡੀਸੀ ਮੈਡਮ ਤੱਕ ਵੀ ਗੱਲ ਪਹੁੰਚਾਈ ਸੀ, ਲੇਕਿਨ ਹੁਣ ਫੇਰ ਬਾਅਦ ਚੋਂ ਮੁੱਕਰ ਜਾਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਤੁਹਾਡੇ ਜਰੀਏ ਬੇਨਤੀ ਹੈ, ਪ੍ਰਸ਼ਾਸਨ ਸਾਹਮਣੇ ਖੜਾ ਹੈ, ਅਸੀਂ ਕਿਸੇ ਦੇ ਦੋਸ਼ੀ ਨਹੀਂ ਹੈਗੇ, ਕਿਸੇ ਦਾ ਨੁਕਸਾਨ ਨਹੀਂ ਕਰ ਰਹੇ। ਸਾਰਾ ਭਾਈਚਾਰਾ ਰਲ ਕੇ ਅੱਜ ਕੁਰਾਲੀ ਦੇ ਸ਼ਹਿਰ ਨਿਵਾਸੀ ਪ੍ਰਧਾਨ ਜੀ ਖੜੇ ਆ। ਅਸੀਂ ਚਾਹੁੰਦੇ ਜਾਨਾਂ ਦੀ ਕੋਈ ਕਦਰ ਹੈ, ਕੋਈ ਕੀਮਤ ਹੈ, ਇਹ ਬਚਣੀਆਂ ਚਾਹੀਦੀਆਂ ਹੈ। ਕਿਸੇ ਦਾ ਇਕਲੌਤਾ ਬੱਚਾ ਚੜ੍ਹ ਗਿਆ, ਮੁੜ ਕੇ ਵਾਪਸ ਨਹੀਂ ਜੇ ਆਉਣਾ। ਸੋ ਤੁਹਾਨੂੰ ਅਪੀਲ ਹੈ ਵੀ ਜ਼ਰੂਰ ਡੋਰਾਂ ਤੇ ਪਾਬੰਦੀ ਲਾਈ ਜਾਵੇ। ਡੋਰਾਂ ਹਰ ਇੱਕ ਬੰਦਾ ਗਲਤ ਵੇਚ ਰਿਹਾ ਹੈ, ਤਾਂ ਹੀ ਉਹ ਆ ਰਹੀਆਂ ਹੈ।
ਅੱਛਾ ਸਰ, ਇਹ ਪਿਛਲੇ ਲੰਬੇ ਸਮੇਂ ਤੋਂ ਜਾਨਾਂ ਜਾ ਰਹੀਆਂ ਜੀ ਜਿਹੜੀਆਂ ਚਾਇਨਾ ਡੋਰ ਨੂੰ ਲੈ ਕੇ, ਇਹ ਫੇਰ ਵੀ ਚਾਇਨਾ ਡੋਰ ਕਿੱਥੋਂ ਆਈ ਜਾਂਦੀ ਹੈ ਜੀ? ਕਿਉਂ ਨਹੀਂ ਫੜ ਹੋ ਰਹੀ ਚਾਇਨਾ ਡੋਰ?
ਸਾਨੂੰ ਜਿਹੜੇ ਕੁਰਾਲੀ ਦੇ ਵਾਸੀ ਆ ਇਤਲਾਹ ਦੇਣ ਇਹਦੇ ਸੰਬੰਧੀ। ਹਾਂਜੀ। ਜਿਹੜਾ ਵੀ ਬੰਦਾ ਇਹ ਕਰਦਾ ਹੈਗਾ, ਲੈ ਕੇ ਆਉਂਦਾ ਜਿੱਥੋਂ ਵੀ, ਸਾਨੂੰ ਇਤਲਾਹ ਦੇਣ, ਅਸੀਂ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ।
ਸਰ, ਇੱਕ ਬੱਚਾ ਤੱਕ ਜਾ ਕੇ ਡੋਰ ਲੈ ਸਕਦਾ ਹੈ, ਪਰ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗ ਰਿਹਾ ਡੋਰ ਦਾ।
ਨਹੀਂ, ਸਾਨੂੰ ਇਤਲਾਹ ਦੇਣ ਨਾ, ਮੈਂ ਤੁਹਾਨੂੰ ਕਿਹਾ ਵੀ ਅਸੀਂ ਵੱਧ ਤੋਂ ਵੱਧ ਜਿਹੜੀ ਸਖਤ ਤੋਂ ਸਖਤ ਧਾਰਾ ਲਾ ਕੇ ਕਾਰਵਾਈ ਕਰਾਂਗੇ ਉਹਨਾਂ ਤੇ।
ਤੁਸੀਂ ਆਪਣੇ ਤੌਰ ਤੇ ਕੋਈ ਬੱਚੇ ਨੂੰ ਭੇਜ ਕੇ ਜਾਂ ਕਿਸੇ ਵਿਅਕਤੀ ਨੂੰ ਭੇਜ ਕੇ ਨਹੀਂ ਜਾਂਚ ਕਰ ਸਕਦੇ ਸੀ?
ਇਹ ਤਾਂ ਫਿਰ ਸਰ ਉਹੀ ਮਤਲਬ ਹੋ ਗਿਆ ਵੀ ਇਹ ਜਾਨ ਜਾਊਗੀ।
ਤੁਸੀਂ ਸਾਡੇ ਧਿਆਨ 'ਚ ਲਿਆਂਦਾ ਹੈਗਾ।
ਕਿਉਂਕਿ ਬੱਚੇ ਨੂੰ ਤਾਂ ਪੈਸੇ
ਤੁਸੀਂ ਸਾਡੇ ਧਿਆਨ 'ਚ ਲਿਆਂਦਾ ਹੈਗਾ, ਅਸੀਂ ਕਰਾਂਗੇ, ਅਸੀਂ ਕਰਾਂਗੇ।
ਇਹ ਤਾਂ ਸਰ ਉਹੀ ਗੱਲ ਹੋ ਗਈ ਨਾ ਫਿਰ ਵੀ ਜਦੋਂ ਤੱਕ ਕੋਈ ਨੁਕਸਾਨ ਨਹੀਂ ਹੋਊਗਾ, ਉਦੋਂ ਤੱਕ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਨਹੀਂ, ਨਹੀਂ, ਪ੍ਰਸ਼ਾਸਨ ਦੇ ਤੁਸੀਂ ਧਿਆਨ 'ਚ ਲਿਆਤਾ ਹੈਗਾ, ਅਸੀਂ ਕਾਰਵਾਈ ਸਾਡੇ ਧਿਆਨ 'ਚ ਅਗਰ ਇਤਲਾਹ ਦਊਗਾ ਕੋਈ ਤਾਂ ਆਪਾਂ ਕਰਾਂਗੇ ਕਾਰਵਾਈ।
ਲੰਬੇ ਸਮੇਂ ਤੋਂ, ਪਿਛਲੇ ਕਈ ਸਾਲਾਂ ਤੋਂ ਚਾਇਨਾ ਡੋਰ ਦੇ ਖਿਲਾਫ ਇਹ ਜਿਹੜਾ ਮੁਜ਼ਾਹਰਾ ਚੱਲ ਰਿਹਾ ਜੀ, ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਜੀ ਇਹ ਸੰਘਰਸ਼।
ਤੇ ਪਹਿਲਾਂ ਪੁਲਿਸ ਪਰਚੇ ਦਿੰਦੀ ਆਈ ਆ, ਫਿਰ ਜੇ ਲੰਬੇ ਸਮੇਂ ਤੋਂ ਚੱਲਦਾ ਤਾਂ ਪਹਿਲਾਂ ਵੀ ਪੁਲਿਸ ਨੇ ਪਰਚੇ ਦਿੱਤੇ ਆ। ਅਸੀਂ ਪਹਿਲਾਂ ਵੀ ਦਿੱਤਾ ਹੈ, ਜਿਸ ਦਿਨ ਇਹ ਹੋਇਆ ਪਹਿਲਾਂ ਕਾਂਡ, ਉਦੋਂ ਵੀ ਪਰਚਾ ਦਿੱਤਾ ਹੈਗਾ। ਬਲਕਿ ਉਹ ਚਾਇਨਾ ਡੋਰ ਦੇ ਨਾਲ ਨਹੀਂ, ਬੰਦੇ ਦਾ ਬਾਅਦ ਚ ਪੜਤਾਲ 'ਚ ਆਇਆ ਸਾਹਮਣੇ ਤੇ ਉਹ ਚਾਇਨਾ ਡੋਰ ਦੇ ਨਾਲ ਨਹੀਂ ਹੈਗਾ ਉਹ, ਉਹਦਾ ਹੋਇਆ।
ਮੰਗ ਪੱਤਰ ਦਿੱਤਾ ਜੀ ਪੱਤਰਕਾਰ ਭਾਈਚਾਰੇ ਵੱਲੋਂ।
ਠੀਕ ਹੈ ਨਾ? ਅਸੀਂ ਮੰਗ ਪੱਤਰ ਜਿਹੜਾ ਤੁਸੀਂ ਦਿੱਤਾ ਹੈਗਾ, ਅਫਸਰਾਂ ਦੇ ਨੋਟਿਸ 'ਚ ਲਿਆ ਦਾਂਗੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਹੁਣ ਅੱਗੇ ਬਸੰਤ ਪੰਚਮੀ ਆ ਰਹੀ ਹੈ, ਹੁਣ ਤਾਂ ਹੋਰ ਵੀ ਵੱਡੀ ਗਿਣਤੀ 'ਚ ਉਡਣਗੇ ਜੀ ਪਤੰਗ।
ਹਾਂ, ਸਾਨੂੰ ਇਤਲਾਹ ਦਊਗਾ ਕੋਈ ਜਾਂ ਸਾਡੇ ਨੋਟਿਸ 'ਚ, ਅਸੀਂ ਚੈਕਿੰਗ ਕਰਦੇ ਹਾਂ ਆਪਾਂ। ਅਸੀਂ ਮੋਟਰਸਾਈਕਲ ਵਗੈਰਾ ਜਿਹੜੇ ਐਕਟਿਵਾ ਵਗੈਰਾ ਹੋਰ ਉਹਨਾਂ ਨੂੰ ਚੈੱਕ ਕਰਾਂਗੇ, ਡਿੱਗੀਆਂ ਵਗੈਰਾ ਚੈੱਕ ਕਰਾਂਗੇ ਲਾ ਕੇ, ਨਾਕੇ ਲਾ ਕੇ, ਤੇ ਜੋ ਸਾਡੇ ਜਿਹੜਾ ਆਊਗਾ ਗਿਰਫਤ ਦੇ ਵਿੱਚ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੂੰ ਡੋਰ ਦੇ ਰਹੇ ਜਾਂ ਫਿਰ ਜਿਨ੍ਹਾਂ ਦੇ ਕੋਠਿਆਂ ਤੇ ਬੱਚੇ ਵਰਤੋਂ ਕਰ ਰਹੇ ਆ, ਉਹਨਾਂ ਮਾਪਿਆਂ ਨੂੰ ਕੀ ਕਹੋਗੇ?
ਮਾਪਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹਦੇ ਬੱਚੇ ਦੇ ਕੋਲੋਂ ਇਹੋ ਜਿਹਾ ਕੋਈ ਕੇਸ ਸਾਡੇ ਸਾਹਮਣੇ ਆਉਂਦਾ ਹੈਗਾ ਤੇ ਉਹਨਾਂ ਦੇ ਅਸੀਂ ਕਾਰਵਾਈ ਕਰਾਂਗੇ, ਸਖਤ ਤੋਂ ਸਖਤ ਮਾਪਿਆਂ ਤੇ ਕਾਰਵਾਈ ਕਰਾਂਗੇ।
ਸਰ, ਇੱਕ ਬੇਨਤੀ ਹੋਰ ਹੈ ਜੀ, ਕਮਾਲੋਂ ਆਪਣਾ ਉਹ ਲੱਗੇ ਮਿਕਸਚਰ ਪਲਾਂਟ ਲੱਗੇ ਹੋਏ ਚਾਰ, ਉਹਨਾਂ ਨੇ ਸੜਕ ਇੰਨੀ ਤੋੜੀ ਹੋਈ ਹੈ, ਹਰ ਰੋਜ਼ ਉੱਥੇ ਐਕਸੀਡੈਂਟ ਹੁੰਦਾ। ਜੇ ਉਹਨਾਂ ਨੂੰ ਅਸੀਂ ਕਹਿਣ ਜਾਂਦੇ ਹਾਂ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਚਾਇਨਾ ਡੋਰ ਦੇ ਖਿਲਾਫ, ਜਿਹੜੀ ਚਾਇਨਾ ਡੋਰ ਹਰ ਰੋਜ਼ ਨੌਜਵਾਨਾਂ ਦੀ, ਬੱਚਿਆਂ ਦੀ ਜਾਨ ਲੈ ਰਹੀ ਹੈ, ਐਕਸੀਡੈਂਟ ਕਰਾ ਰਹੀ ਹੈ, ਉਸ ਚਾਇਨਾ ਡੋਰ ਨੂੰ ਰੋਕਣ ਦੇ ਲਈ ਇਹ ਧਰਨਾ ਲੱਗਿਆ ਸੀ। ਸੋ ਪ੍ਰਸ਼ਾਸਨ ਨੂੰ ਮੰਗ ਪੱਤਰ ਜਿਹੜਾ ਸੌਂਪਿਆ ਗਿਆ। ਸੋ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਗਰ ਚਾਇਨਾ ਡੋਰ ਕਿਸੇ ਬੱਚੇ ਦੇ ਕੋਲੋਂ ਵੀ ਪਾਈ ਜਾਂਦੀ ਹੈ ਤਾਂ ਕਾਰਵਾਈ ਬੱਚਿਆਂ ਤੇ ਹੋਊਗੀ, ਅਗਰ ਕਿਸੇ ਦੁਕਾਨਦਾਰ ਕੋਲ ਪਾਈ ਜਾਂਦੀ ਹੈ ਤਾਂ ਪਰਚਾ ਦੁਕਾਨਦਾਰ ਤੇ ਦਿੱਤਾ ਜਾਏਗਾ। ਸੋ ਤੁਸੀਂ ਵੇਖ ਰਹੇ ਹੋ ਕਰਮਜੀਤ ਸਿੰਘ ਫੇਸਬੁੱਕ ਔਰ YouTube channel. ਸੋ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਕੁਰਾਲੀ ਦੀਆਂ ਤਸਵੀਰਾਂ, ਕੁਰਾਲੀ ਬੱਤੀਆਂ ਵਾਲਾ ਚੌਕ। ਸੋ ਧੰਨਵਾਦ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਦੋਸਤੋ ਫੋਲੋ। ਧੰਨਵਾਦ।